ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਅਲੱਗ-ਅਲੱਗ ਵੈਰਾਈਟੀ ਦੇ ਬਹੁਤ ਅੱਛੇ ਅੱਛੇ ਸੂਟ ਲੈ ਕੇ ਆਏ ਹਾਂ ਤੇ ਸਾਰੇ ਸੂਟਸ ਦੇਖਣ ਲਈ ਪਲੀਜ਼ ਫੁੱਲ ਵੀਡੀਓ ਜ਼ਰੂਰ ਦੇਖਿਓ ਤੇ ਜੇ ਵੀਡੀਓ ਅੱਛੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਹਾਂਜੀ, ਇਹ ਵਾਲੇ ਸੂਟ ਜੈਪੁਰੀ ਕਾਟਨ ਦੇ ਸੂਟ ਹੈ। ਬਹੁਤ ਹੀ ਅੱਛੀ ਕੁਆਲਿਟੀ ਦੀ ਕਾਟਨ ਹੈ। ਢਾਈ ਢਾਈ ਮੀਟਰ ਈਚ ਦੋਨਾਂ ਦਾ ਸਟੱਫ ਹੈ ਐਂਡ ਪ੍ਰਾਈਸ ਇਹਨਾਂ ਦਾ ਸਾਢੇ ਪੰਜ ਸੌ ਫ੍ਰੀ ਸ਼ਿਪਿੰਗ ਹੈ ਤੇ ਬਹੁਤ ਅੱਛਾ ਸਟੱਫ ਹੈ, ਅੱਛੇ ਕਲਰ ਹੈ। ਇਹ ਵਾਲੇ ਸੂਟ ਕਾਟਨ ਦੇ ਬਹੁਤ ਅੱਛੀ ਕੁਆਲਿਟੀ ਦੇ ਮੈਚਿੰਗ ਸੂਟ ਹੈ। ਵੱਡੇ ਪਣੇ ਦੇ ਸੂਟ ਰਹਿਣਗੇ ਇਹ ਤੇ ਇਹਨਾਂ ਦਾ ਪ੍ਰਾਈਜ਼ ਚਾਰ ਸੌ ਹੋਏਗਾ। ਬਹੁਤ ਹੀ ਅੱਛਾ ਰੀਜ਼ਨੇਬਲ ਪ੍ਰਾਈਸ ਹੈ। ਸਟੱਫ ਦੇ ਅਕੋਰਡਿੰਗ ਪ੍ਰਾਈਸ ਬਹੁਤ ਅੱਛਾ ਹੈ ਤੇ ਬਹੁਤ ਅੱਛੇ ਬ੍ਰਾਈਟ ਬ੍ਰਾਈਟ ਕਲਰ ਹੈ। ਜੋ ਵੀ ਤੁਹਾਨੂੰ ਸਿਲੈਕਟ ਹੁੰਦੇ ਆ ਕਲਰ, ਜੋ ਵੀ ਤੁਸੀਂ ਲੈਣਾ ਹੈ ਤੇ ਸਕਰੀਨਸ਼ਾਟ ਲੈ ਕੇ ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਹੋਊਗਾ, ਉਹ 'ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ। ਹਾਂਜੀ, ਇਹ ਵਾਲੇ ਸੂਟ ਲੇਟੈਸਟ ਜਾਰਜਟ ਪ੍ਰਿੰਟਿੰਗ ਦੇ ਸੂਟ ਹੈ। ਬਹੁਤ ਅੱਛੀ ਕੁਆਲਿਟੀ ਦੇ ਹੈ। ਇਹ ਪੰਜ ਮੀਟਰ ਤੁਹਾਨੂੰ ਮਿਲੂਗਾ ਫੁੱਲ ਸੂਟ। ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ ਇਹਦਾ ਪ੍ਰਾਈਸ ਹੈ। ਬਹੁਤ ਹੀ ਅੱਛੀ ਕੁਆਲਿਟੀ ਦੀ ਜਾਰਜਟ ਹੈ ਤੇ ਪ੍ਰਿੰਟ ਵੀ ਬਹੁਤ ਅੱਛੇ ਹੈ। ਇਹ ਵਾਲੇ ਸੂਟ ਰੈਡੀ ਔਨ ਆਰਡਰ ਵਾਲੇ ਸੂਟ ਹੁੰਦੇ ਆ ਜੀ। ਜਿੱਦਾਂ ਵੀ ਤੁਹਾਨੂੰ ਸਿਲੈਕਟ ਹੁੰਦਾ ਹੈ, ਤੁਸੀਂ ਸਕਰੀਨਸ਼ਾਟ ਦੇ ਕੇ ਆਰਡਰ ਰੈਡੀ ਕਰਵਾ ਸਕਦੇ ਹੋ, ਮੇਕ ਔਨ ਆਰਡਰ। ਤੇ ਇਹਨਾਂ ਪ੍ਰਾਈਸ ਅਲੱਗ-ਅਲੱਗ ਹੋਊਗਾ, ਅਲੱਗ-ਅਲੱਗ ਸਟੱਫ ਐਂਡ ਵਰਕ ਦੇ ਅਕੋਰਡਿੰਗ ਹੋਊਗਾ ਤੇ ਉਹ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਪ੍ਰਾਈਸ ਪੁੱਛ ਸਕਦੇ ਹੋ। ਇਹ ਸੂਟ ਪਿਓਰ ਬੀਬਾ ਕਾਟਨ ਪ੍ਰਿੰਟਸ ਦੇ ਸੁਪਰ ਫਾਈਨ ਕੁਆਲਿਟੀ ਦੇ ਸੂਟ ਹੈ। ਮਿਕਸ ਸੂ ਮਿਕਸ ਮੈਚ ਸੂਟ ਹੈ। ਇਹ ਵੱਡੇ ਪਣੇ ਦੇ ਸੂਟ ਹੈ ਤੇ ਬਹੁਤ ਅੱਛੀ ਕੁਆਲਿਟੀ ਹੈ। ਪੰਜ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਰਹੂਗਾ। ਹਾਂਜੀ, ਇਹ ਵਾਲੇ ਸੂਟ ਟੌਪ ਜਿਹੜਾ ਇਹਨਾਂ ਦਾ ਕਾਟਨ ਦਾ ਲਖਨਵੀ ਵਰਕ ਦਾ ਬਹੁਤ ਅੱਛੀ ਕੁਆਲਿਟੀ ਦਾ ਵਰਕ ਹੈ। ਢਾਈ ਮੀਟਰ ਇਸ ਦੀ ਸ਼ਰਟ ਰਹੇਗੀ, ਬਾਟਮ ਦੋ ਮੀਟਰ ਹੋਏਗੀ। ਸ਼ਿਫੋਨ ਦਾ ਦੁਪੱਟਾ ਸਵਾ ਦੋ ਮੀਟਰ ਦਾ ਹੋਊਗਾ ਐਂਡ ਇਹਨਾਂ ਦਾ ਪ੍ਰਾਈਸ ਹੋਊਗਾ ਸਾਢੇ ਛੇ ਸੌ ਫ੍ਰੀ ਸ਼ਿਪਿੰਗ। ਇਹਨਾਂ ਦੀ ਕੁਆਲਿਟੀ ਵੀ ਬਹੁਤ ਅੱਛੀ ਹੈ। ਹਾਂਜੀ, ਤੇ ਲਾਸਟ ਤੇ ਜਿਹੜੇ ਸੂਟ ਹੈ, ਇਹ pure cotton cambric beautiful designer print with stylish neck cotton salwar embroidery muslin dupatta ਤੇ ਇਹਨਾਂ ਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ ਹੋਊਗਾ। ਵੀਡੀਓ ਫੁੱਲ ਵੇ ਦੇਖਣ ਲਈ ਬਹੁਤ ਬਹੁਤ thank you.